ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ? ਮੈਂ ਤੁਹਾਡਾ ਆਪਣਾ ਹੁਸਨ। ਠੀਕ ਠਾਕ ਹੋ ਸਭ ਤੁਸੀਂ? ਤੇ ਲਓ ਜੀ, ਆਪਾਂ ਲੱਗੇ ਹਾਂ ਜੀ ਅੱਜ ਦਾ ਵਲੌਗ ਸਟਾਰਟ ਕਰਨ। ਤੇ ਅੱਜ ਤੁਹਾਨੂੰ ਜਲੰਧਰ ਦੀ ਕਿਤੇ ਹੋਰ ਬੈਸਟ ਜਗ੍ਹਾ ਲੈ ਕੇ ਜਾ ਰਹੇ ਹਾਂ। ਵਧੀਆ ਵਧੀਆ ਤੁਹਾਨੂੰ ਮੈਂ ਬੈਸਟ ਬੈਸਟ ਜਗ੍ਹਾ ਖਾਣ ਪੀਣ ਵਾਲੀਆਂ ਸਾਰੀਆਂ ਜਲੰਧਰ ਦੀਆਂ ਦਿਖਾਊਂਗਾ। ਰੈਸਟੋਰੈਂਟ, ਢਾਬੇ, ਹੋਟਲਸ, ਸਾਰਾ ਵਧੀਆ ਵਧੀਆ, ਅਫੋਰਡੇਬਲ ਵੀ, ਜਿੱਥੇ ਤੁਸੀਂ ਜਾ ਕੇ ਬੱਚਿਆਂ ਨਾਲ, ਫੈਮਿਲੀ ਨਾਲ, ਯਾਰਾਂ ਦੋਸਤਾਂ ਨਾਲ ਇੰਜੋਏ ਕਰ ਸਕੋ ਤੇ ਅਫੋਰਡੇਬਲ ਵੀ ਹੋਣ, ਜਿੱਦਾਂ ਬੰਦਾ ਸੋਚਦਾ ਵੀ ਰੇਂਜ ਤੋਂ ਬਾਹਰ ਨਾ ਹੋਵੇ, ਅਫੋਰਡੇਬਲ। ਤੁਹਾਨੂੰ ਮੈਂ ਵਧੀਆ ਜਗ੍ਹਾ ਸਾਰੀਆਂ ਦਿਖਾਊਂਗਾ। ਤੁਸੀਂ ਇੱਦਾਂ ਹੀ ਪਿਆਰ ਕਰਦੇ ਰਹੋ ਵਲੋਗਾਂ ਨੂੰ, ਵੀਡੀਓਜ਼ ਨੂੰ। ਜਲਦੀ ਗਾਣਾ ਵੀ ਆ ਰਿਹਾ, ਅੱਜ ਟੀਜ਼ਰ ਲੱਗੇ ਆ ਰਿਲੀਜ਼ ਕਰਨ, ਤੇ ਟੀਜ਼ਰ ਨੂੰ ਸ਼ੇਅਰ ਕਰਨਾ, ਵੱਧ ਤੋਂ ਵੱਧ ਪਿਆਰ ਦੇਣਾ, ਜਿੱਦਾਂ ਪੋਸਟਰ ਨੂੰ ਦਿੱਤਾ, ਫਿਰ ਜਲਦੀ ਗਾਣਾ ਵੀ ਰਿਲੀਜ਼ ਹੋ ਜਾਣਾ। ਤੇ ਕਮੈਂਟ ਕਰਕੇ ਦੱਸਿਓ, ਵਲੋਗਾਂ 'ਚ ਵੀ ਕਮੈਂਟ ਕਰਿਆ ਕਰੋ, ਦੱਸਿਆ ਕਰੋ ਕਿੱਦਾਂ ਲੱਗਾ, ਕਿਉਂਕਿ ਜਦੋਂ ਤੁਸੀਂ ਕਮੈਂਟ ਕਰਕੇ ਦੱਸੋਗੇ, ਜੇ ਕੋਈ ਚੀਜ਼ ਨਹੀਂ ਵੀ ਵਧੀਆ ਹੋਊਗੀ, ਉਹਨੂੰ ਬੰਦਾ ਅਗਲੀ ਵਾਰੀ ਹੋਰ ਵਧੀਆ ਕਰਨ ਦੀ ਕੋਸ਼ਿਸ਼ ਕਰਦਾ। ਤੇ ਬਾਕੀ ਲੁੱਕ ਦੱਸੋ ਕਿੱਦਾਂ ਲੱਗੀ ਨਿਊ। ਤੇ ਚਲੋ ਬਈ, ਚੱਲਦੇ ਹਾਂ ਤੁਹਾਨੂੰ ਲੈ ਕੇ ਹੁਣ ਆਪਾਂ ਕਿਤੇ ਹੋਰ ਜਗ੍ਹਾ ਵਧੀਆ ਜੀ ਅੱਜ। ਤੇ ਅੱਜ ਤੁਹਾਡੇ ਭਰਾ ਦਾ, ਤੁਹਾਡੇ ਦੋਸਤ ਦਾ, ਤੁਹਾਡੇ ਵੀਰ ਦਾ ਗਾਣੇ ਦਾ ਟੀਜ਼ਰ ਲੱਗਾ ਅੱਜ ਰਿਲੀਜ਼ ਹੋਣ। ਤੁਸੀਂ ਐਦਾਂ ਹੀ ਸਪੋਰਟ ਕਰਦੇ ਰਹੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ, ਕਿਉਂਕਿ ਮੇਰੇ ਵਲੋਗਾਂ ਦੇ ਵਿੱਚ ਤੁਸੀਂ ਇੱਕ ਚੀਜ਼ ਦੇਖਿਓ, ਮੈਂ ਕੋਸ਼ਿਸ਼ ਕਰਦਾ ਹੁੰਦਾ ਵੀ ਜਿੱਦਾਂ ਜਿੱਥੇ ਜਾਂਦੇ ਆ ਉੱਥੋਂ ਦਾ ਸਾਫ਼ ਸਫਾਈ ਦਾ ਸਪੈਸ਼ਲ ਧਿਆਨ ਰੱਖਿਆ ਜਾਵੇ, ਪਾਰਕਿੰਗ ਦਾ, ਸਾਫ਼ ਸਫਾਈ ਦਾ, ਕਿਉਂਕਿ ਪਾਰਕਿੰਗ ਦਾ ਵੀ ਤਾਂ ਜਿੱਦਾਂ ਸ਼ਹਿਰ ਦੇ ਵਿੱਚ ਬਹੁਤ ਜ਼ਿਆਦਾ ਇਹ ਹੋ ਗਿਆ ਆਪਣੇ ਟ੍ਰੈਫਿਕ। ਮੇਰੇ ਨਾਲ ਵੀ ਕਈ ਵਾਰੀ ਇੱਦਾਂ ਹੁੰਦੀ, ਜਦੋਂ ਮੈਂ ਕਿਤੇ ਜਾਣਾ, ਜਿੱਦਾਂ ਮੰਨ ਲਓ ਦੇਖਣਾ ਉੱਥੇ ਜੇ ਟ੍ਰੈਫਿਕ ਦਾ ਪੰਗਾ ਵਾ ਜਾਂ ਉਹ ਜਗ੍ਹਾ ਵਧੀਆ ਹੀ ਹੋਵੇ, ਟ੍ਰੈਫਿਕ ਦਾ ਪੰਗਾ, ਗੱਡੀ ਲਾਉਣ ਜਗ੍ਹਾ ਨਹੀਂ, ਕਈ ਵਾਰੀ ਬੰਦਾ ਲੰਘ ਜਾਂਦਾ, ਯਾਰ ਛੱਡੋ ਫੇਰ ਸਹੀ, ਫੇਰ ਆ ਜਾਂਗੇ। ਮੈਂ ਕੋਸ਼ਿਸ਼ ਕਰਾਂ ਨਾ ਟ੍ਰੈਫਿਕ ਦਾ ਸਾਰਾ, ਜਾਣੀ ਕਿ ਪਾਰਕਿੰਗ ਦਾ ਤੇ ਕਿਚਨ ਦਾ, ਸਾਫ਼ ਸਫਾਈ ਦਾ ਉਹਨਾਂ ਦਾ ਸਾਰਾ ਧਿਆਨ ਰੱਖਿਆ ਜਾਵੇ, ਕਿਉਂਕਿ ਜਿੱਦਾਂ ਬਹੁਤ ਵੀਡੀਓ ਆਉਂਦੀਆਂ ਵੀ ਅੱਜ ਇੱਥੇ ਖਾਣੇ ਦੇ ਵਿੱਚ ਆਹ ਨਿਕਲਿਆ, ਆਹ ਨਿਕਲਿਆ, ਤਾਂ ਮੈਂ ਕੋਸ਼ਿਸ਼ ਕਰਦਾ ਉਹਨਾਂ ਦੀ ਸਾਫ਼ ਸਫਾਈ ਦਾ ਵੀ ਧਿਆਨ ਦੇਖਿਆ ਜਾਵੇ ਤੇ ਉਹਨਾਂ ਦਾ ਆਪਣੇ ਕਿਚਨ ਦਾ ਵੀ ਦੇਖਿਆ ਜਾਵੇ। ਆਜੋ ਵੀ ਚੱਲਦੇ ਹਾਂ। ਲਓ ਜੀ, ਅੱਜ ਤੁਹਾਨੂੰ ਜਲੰਧਰ ਦੀ ਸੱਭ ਤੋ ਵਧੀਆ ਚਾਹ ਪਿਲਾਉਣ ਜਾ ਰਹੇ ਹਾਂ ਟੀ ਐਂਡ ਟਾਕ 'ਤੇ। ਤੇ ਜ਼ਿਆਦਾ ਦੇਰ ਨਾ ਕਰਦੇ ਹੋਏ ਆਜੋ ਚੱਲਦੇ ਹਾਂ ਅੰਦਰ। ਪਹਿਲਾਂ ਤਾਂ ਦੇਖੋ ਟੀ ਐਂਡ ਟਾਕ, ਬੈਠਣ ਦਾ ਵੀ ਬਹੁਤ ਵਧੀਆ, ਤੁਸੀਂ ਦੇਖ ਸਕਦੇ ਹੋ ਕਸਟਮਰ ਬੈਠੇ ਆ, ਬਾਈ ਹੁਣੀ ਬੈਠੇ ਆ, ਇੱਧਰ ਵੀ ਬੈਠਣ ਨੂੰ ਵਧੀਆ ਬਣਾਇਆ। ਤੇ ਆ ਜਾਓ ਬਈ, ਚਾਹ ਪੀਂਦੇ ਆ। ਕਿਹੜੀ ਕਿਹੜੀ ਚਾਹ ਵਾ ਆਪਣੇ ਕੋਲ?
ਸਰ, ਸਿੰਪਲ ਚਾय ਤੇ ਮਸਾਲੇ ਵਾਲੀ ਚਾय, ਇਲਾਇਚੀ ਵਾਲੀ ਚਾय।
ਸਿੰਪਲ ਚਾਹ, ਮਸਾਲੇ ਵਾਲੀ ਤੇ ਇਲਾਇਚੀ ਵਾਲੀ ਹੈ ਨਾ?
ਹਾਂਜੀ।
ਤੇ ਮਸਾਲਾ ਚਾਹ ਬਾਰੇ ਤੁਹਾਡੇ ਸੁਣਿਆ ਸੀ, ਕਹਿੰਦੇ ਬਹੁਤ ਵਧੀਆ ਬਣਦੀ ਇੱਥੇ।
ਹਾਂਜੀ ਹਾਂਜੀ।
ਤੇ ਸਾਨੂੰ ਫਿਰ ਪਿਲਾਓ ਅੱਜ ਮਸਾਲਾ ਚਾਹ, ਤੇ ਨਾਲੇ ਦੱਸੋ ਕਿੱਦਾਂ ਬਣਾਉਂਦੇ ਤੁਸੀਂ, ਕੀ ਸਾਰਾ ਹਿਸਾਬ ਕਿਤਾਬ, ਠੀਕ ਆ? ਵਧੀਆ ਜੀ ਪਿਲਾਓ ਸਾਨੂੰ।
ਠੀਕ।
ਤੇ ਆਪਾਂ ਪੀ ਕੇ ਫਿਰ ਤੁਹਾਨੂੰ ਦੱਸਦੇ ਹਾਂ ਜੀ ਕਿੱਦਾਂ ਲੱਗੀ ਚਾਹ। ਤੇ ਤੁਸੀਂ ਫਿਰ ਫੈਮਿਲੀ ਨਾਲ, ਬੱਚਿਆਂ ਨਾਲ, ਯਾਰਾਂ ਦੋਸਤਾਂ ਨਾਲ ਇੱਥੇ ਆ ਕੇ ਇੰਜੋਏ ਕਰ ਸਕਦੇ ਹੋ। ਲਓ ਜੀ, ਆਪਾਂ ਦੇਖਦੇ ਹਾਂ ਵੀ ਬਾਈ ਕਿੱਦਾਂ ਬਣਾਉਂਦਾ ਚਾਹ ਮਸਾਲੇ ਵਾਲੀ। ਸਪੈਸ਼ਲ ਚਾਹ ਇਹਨਾਂ ਦੀ, ਬਹੁਤ ਸੁਣਿਆ ਇਹਦੇ ਬਾਰੇ, ਜਲੰਧਰ ਦੀ ਸੱਭ ਤੋਂ ਵਧੀਆ ਚਾਹ ਇਹ। ਬਾਕੀ ਫਿਰ ਪੀ ਕੇ ਦੱਸਦੇ ਹਾਂ।
Tea and talk sir.
ਹੈਂ,
Tea and talk.
ਕਿੱਦਾਂ? ਲਓ ਜੀ, ਗੈਸ ਬਾਲ ਲਿਆ ਉਹਨੇ, ਪਾਣੀ ਰੱਖ ਲਿਆ। ਕੋਈ ਸਪੈਸ਼ਲ ਹੀ ਚੀਜ਼ਾਂ ਪਾਉਂਦੇ ਤੁਸੀਂ ਵਿੱਚ ਲੱਗਦਾ ਹਨਾ।
हाँ जी।
ਮਸਾਲੇ ਵਾਲੀ ਚਾਹ ਦਾ ਤੁਹਾਡੇ ਸੁਣਿਆ, ਕਹਿੰਦੇ ਬਹੁਤ ਵਧੀਆ ਬਣਾਉਂਦੇ ਆ। ਤੇ ਬਣਾ ਕੇ ਸਾਨੂੰ ਦਿਖਾਓ ਫਿਰ ਆਪਾਂ ਸਾਰਿਆਂ ਨੂੰ ਸੁਜੈਸਟ ਕਰਾਂਗੇ ਵੀ ਤੁਹਾਡੀ ਦੁਕਾਨ 'ਤੇ ਇੱਕ ਵਾਰੀ ਜ਼ਰੂਰ ਆਉਣ। ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਦੁਕਾਨ ਕਰਦਿਆਂ ਨੂੰ?
मैंने सर अभी मैं पहले आया था, 7 महीने काम करके गया तो इसके बाद में मैं 7 महीने के बाद फिर आया तो मुझको 1 महीने हो गए।
ਇਹ ਸ਼ਾਪ ਕਿਸਕੀ ਹੈ? ਆਪਕੀ ਹੈ?
क्या?
ਮਾਲਕ ਆਪ ਹੋ ਜਾਂ?
नहीं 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 नहीं, दूसरे मालिक हमारे चितवन सिंह। हाँ जी।
ਓਕੇ, ਠੀਕ ਹੈ। ਤੇ ਦੇਖ ਸਕਦੇ ਹੋ ਤੁਸੀਂ, ਬੈਠਣ ਦਾ ਵੀ ਵਧੀਆ, ਸਾਫ ਸਫਾਈ ਵੀ ਵਧੀਆ, ਬਹੁਤ ਵਧੀਆ ਟੀ ਸਟਾਲ ਆ। ਤੁਸੀਂ ਆਓ ਫਰੈਂਡਸ ਨਾਲ, ਯਾਰਾਂ ਦੋਸਤਾਂ ਨਾਲ, ਤੇ ਆ ਕੇ ਤੁਸੀਂ ਹੁਣ ਜਿੱਦਾਂ ਟਾਈਮ ਹੋ ਗਿਆ 3-4 ਵੱਜ ਚੱਲੇ ਆ, ਚਾਹ ਦਾ ਟਾਈਮ ਆ, ਤੇ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ ਇੱਥੇ। ਤੇ ਚਾਹ ਤਾਂ ਆਪਾਂ ਬਹੁਤ ਪੀਤੀ ਜਲੰਧਰ 'ਚ, ਇਹਨਾਂ ਦਾ ਸੁਣਿਆ ਵੀ ਸਭ ਤੋਂ ਵਧੀਆ ਚਾਹ ਹੈ ਜਲੰਧਰ ਦੀ। ਤੇ ਬਾਕੀ ਹੁਣ ਪੀ ਕੇ ਪਤਾ ਲੱਗੂਗਾ ਕਿੱਦਾਂ ਵਾ। ਹਜੇ ਤਾਂ ਪਾਣੀ ਉਬਲ ਰਿਹਾ ਹੈਂ।
हाँ जी, पानी उबल रही है। पत्ती सीखना इसके बाद में।
ਇਸਕੇ ਬਾਅਦ ਪੱਤੀ।
हाँ जी, हाँ जी।
ਓਕੇ, ਲਓ ਜੀ, ਪੱਤੀ ਪਾਤੀ ਹੈ, उसके बाद चीनी।
हाँ जी।
ਗੁੱਡ। ਠੀਕ ਹੈ। ਲਓ ਜੀ, ਬਣ ਰਹੀ ਆ। ਉਹ ਮਸਾਲੇ ਦਾ ਸੁਣਿਆ ਕਹਿੰਦੇ ਤੁਹਾਡਾ ਸਪੈਸ਼ਲ ਕੋਈ ਮਸਾਲਾ ਪਾਉਂਦੇ ਤੁਸੀਂ। ਉਹ ਲੈ ਵੀ ਬਾਈ ਲੱਗਾ ਮਸਾਲਾ ਪਾਉਣ। ਆਹ ਹੀ ਉਹ ਸਾਰਾ ਇਹਦੇ ਸਿਰ ਤੇ ਚਾਹ ਇਹਨਾਂ ਦੀ ਮਸ਼ਹੂਰ ਆ। ਚਲੋ ਆਪਾਂ ਤੁਹਾਨੂੰ ਇਹ ਨਹੀਂ ਪੁੱਛਦੇ ਵੀ ਕੀ ਆ ਮਸਾਲਾ, ਕਿੱਦਾਂ ਬਣਾਉਣੇ, ਚਲੋ ਰਹਿਣ ਦਿਓ ਦੱਸਣ ਨੂੰ, ਤੇ ਕਿਉਂਕਿ ਤੁਹਾਡਾ ਵੀ ਕੋਈ ਰਾਜ ਹੁੰਦਾ ਵੀ ਇੱਦਾਂ ਫਿਰ ਕੋਈ ਕਾਪੀ ਕਰ ਸਕਦਾ ਤੁਹਾਡਾ ਮਸਾਲਾ ਹੈਂ।
नहीं सर।
ਤੇ ਲਓ ਜੀ, ਹੁਣ ਦੁੱਧ ਪਾ ਤਾ ਬਾਈ ਨੇ। ਪੀ ਕੇ ਫਿਰ ਤੁਹਾਨੂੰ ਦੱਸਦੇ ਆ ਚਾਹ ਦਾ। ਹਜੇ ਬਣ ਰਹੀ ਆ, ਉਬਾਲਾ ਆਇਆ ਨਹੀਂ ਹਜੇ।
नहीं, अभी नहीं आना जी, अभी दो तीन बार।
ਤੁਸੀਂ ਕਿੰਨਾ ਟਾਈਮ ਹੋ ਗਿਆ ਕੰਮ ਕਰਦੇ ਨੂੰ ਇੱਥੇ?
हम लोग तो सर हो गए 5 महीने काम।
5 ਮਹੀਨਾ?
हाँ जी सर।
ਠੀਕ ਆ। ਤੇ ਤੈਨੂੰ?
मेरे को सर साल हो गए।
ਸਾਲ?
हाँ जी।
ਗੁੱਡ, ਤੂੰ ਪੁਰਾਣਾ ਬੰਦਾ ਫਿਰ ਨਾ।
हाँ जी सर।
ਕਿੰਨਾ ਚਿਰ ਹੋ ਗਿਆ ਇਹਨੂੰ ਸ਼ਾਪ ਨੂੰ ਬਣੀ ਨੂੰ?
इसको हो गए सर वही 4-5 साल हो गए।
4-5 ਸਾਲ।
हाँ जी।
ਠੀਕ ਆ, ਠੀਕ ਆ। ਬਹੁਤ ਵਧੀਆ ਲੋਕੇਸ਼ਨ ਆ, ਪਾਰਕਿੰਗ ਦਾ ਬਹੁਤ ਵਧੀਆ, ਬਾਹਰ ਖੁੱਲੀ ਆ ਜਗ੍ਹਾ, ਤੇ ਉਹ ਵੀ ਤੁਹਾਨੂੰ ਆਪਾਂ ਦਿਖਾਵਾਂਗੇ। ਸਾਫ ਸਫਾਈ ਦਾ ਵਧੀਆ, ਬੈਠਣ ਦਾ ਬਹੁਤ ਵਧੀਆ, ਮੈਨੂੰ ਤਾਂ ਬਹੁਤ ਵਧੀਆ ਲੱਗਾ। ਨਹੀਂ ਤਾਂ ਜ਼ਿਆਦਾਤਰ ਟੀ ਸਟਾਲ ਤੇ ਉੱਦਾਂ ਇੰਨੀ ਡੈਕੋਰੇਸ਼ਨ ਇੰਨਾ ਵਧੀਆ ਨਹੀਂ ਹੁੰਦਾ, ਨੋਰਮਲ ਨੋਰਮਲ ਜਿਹਾ ਹੁੰਦਾ। ਉਹ ਕੈਸੇ ਹੋ ਬੱਚਾ ਪਾਰਟੀ? ਲਾਗੇ ਹੋਰ ਸ਼ਾਪਸ ਵੀ ਆ। ਕਿੱਦਾਂ, ਠੀਕ ਹੋ? ਕਿੱਧਰ ਆਏ ਤੁਸੀਂ? ਹੈਂ, ਕਿੱਧਰ ਆਏ ਆ?
बोतल दे दो।
ਜਾ ਬਣਾ ਦਈਏ, ਬਣਾਈ ਜਾ ਯਾਰ, ਬਣਾਈ ਜਾ,
ये वाला,
ਬਣਾਈ ਜਾ, ਬਣਾਈ ਜਾ। एक ये है ना, इनको दे दे ये,
ये वाला मुझे, ये वाला लेना। मुझे भी
इसको माजा।
ये आपको मिलेगा।
हाँ दे दे, यही दे दे, तीन दे दे।
ये नहीं लेना, ऊपर वाला लेना मुझे।
ਚਲੋ ਉੱਥੇ ਬੈਠੋ ਪੱਖੇ ਥੱਲੇ, ਮੈਂ ਲੈ ਕੇ ਆਉਣਾ। ਉੱਪਰ ਵਾਲਾ ਪੱਖੇ ਥੱਲੇ ਬੈਠ ਜਾਓ, ਉਹ ਉੱਥੇ ਬੈਠੋ ਪੱਖੇ ਥੱਲੇ,
माजा दे दो। वाला लेना, माजा दे दो मुझे।
ਪੱਖੇ ਥੱਲੇ ਬੈਠ ਜਾਓ, ਪੱਖੇ ਥੱਲੇ।
मुझे भी माजा दो, माजा दे दो।
ਚੱਲ ਪੁੱਤ ਉੱਥੇ ਬੈਠ ਜਾ, ਮੈਂ ਲੈ ਕੇ ਆਉਣਾ।
वहाँ पे माजा दे।
ਲਓ ਜੀ, ਆਪਾਂ ਨੂੰ ਸੇਵਾ ਕਰਨ ਦਾ ਮੌਕਾ ਮਿਲ ਰਿਹਾ। ਬੱਚੇ ਸੀਗੇ ਕੁਛ ਛੋਟੇ, ਉਹ ਵੀ ਇੱਥੇ ਆਏ ਸੀ ਤੇ ਉਹਨਾਂ ਨੂੰ ਆਪਾਂ ਬਿਠਾ ਲਿਆ। ਕਹਿੰਦੇ ਸੀ ਜਿੱਦਾਂ ਘੁੰਮਦੇ ਘੁੰਮਦੇ ਆ ਗਏ, ਖਾਣਾ ਕੁਛ। ਮੈਂ ਕਿਹਾ ਚਲੋ ਆ ਜਾਓ, ਫਿਰ ਤੁਹਾਨੂੰ ਕੋਲਡ ਡਰਿੰਕ ਪਿਲਾਉਂਦੇ ਆ। ਕਹਿੰਦੇ ਕੋਲਡ ਡਰਿੰਕ ਪੀਣਾ, ਮੈਂ ਦੇ ਦੇ। ਚਾਹ ਦੇ ਨਾਲ ਨਾਲ ਮੇਰੀ ਕਿਸਮਤ 'ਚ ਅੱਜ ਇਹ ਸੇਵਾ ਲਿਖੀ ਸੀ ਇਹਨਾਂ ਦੀ, ਜੋ ਮੈਂ ਕਰਨੀ ਸੀ। ਚੱਕੋ ਬਈ ਤੂੰ ਮੱਝ। ਓ ਵੈਰੀ ਗੁੱਡ, ਠੀਕ ਆ। ਹੋਰ ਕੁਛ? ਚਿਪਸ? ਓ ਵੈਰੀ ਗੁੱਡ, ਚਿਪਸ ਵੀ 3 ਚਿਪਸ ਦੇ ਦੇ। ਲਓ ਜੀ, ਆਪਣੀ ਚਾਹ ਵੀ ਆ ਗਈ ਆ। ਇੱਥੇ ਰੱਖਦੇ, ਇਹਨਾਂ ਕੋਲ ਬਹਿ ਕੇ ਪੀ ਲੈਣੀ ਆਪਾਂ। ਚਿਪਸ ਦੇ ਦੇ ਇਹਨਾਂ ਨੂੰ।
मुझे कुरकुरा कुरकुरा
ਹੈਂ? ਉਹ ਕੁਰਕੁਰੇ ਦੇ ਦੇ 3 ਪੈਕਟ। ਸਹੀ ਆ?
सर ये वाला
ਤੇਰੇ ਛੋਟੇ ਆ, ਤੇਰੇ ਜਿਹੜੇ ਤੇਰੇ ਆ ਕੁਰਕੁਰੇ ਦੇ, ਕੁਰਕੁਰੇ ਕਹਿੰਦੇ।
मुझे एक चीज एक इसको दे दो, दो कुरकुरा दे
सर ये वाला चिप्स ले लो।
ਆਹਾ ਆ ਦੇ ਦੇ 3 ਚਿਪਸ, 2 ਕੁਰਕੁਰੇ ਦੇ ਦੇ। ਕੁਰਕੁਰੇ ਨਹੀਂ, ਕੁਰਕੁਰੇ ਨਹੀਂ ਹੈ, ਚਿਪਸ ਹੀ ਲੈ ਲੈ।
दे दे
ਦੇ ਦੇ ਇੱਕ ਕੁਰਕੁਰੇ, ਇੱਕ ਚਿਪਸ ਦੇ ਦੇ ਪੈਕਟ ਹੋਰ।
दो, एक ले दो, एक ले।
हाँ ये भी लेगा। ਲਓ ਜੀ, ਹੋਰ ਦੱਸੋ, ਠੀਕ ਹੈ? ਚੱਪਲ ਹੈਗੀ ਹੈ ਤੁਹਾਡੇ ਭਾਈ? ਠੀਕ ਆ। ਗਰਮੀ 'ਚ ਨਾ ਜ਼ਿਆਦਾ ਘੁੰਮਿਆ ਕਰੋ, ਠੰਡਾ ਠੰਡਾ ਜਦੋਂ ਹੁੰਦਾ ਫੇਰ ਘੁੰਮਿਆ ਕਰੋ, ਠੀਕ ਹੈ? ਯਾਰ ਆਹ ਖੁਸ਼ੀ ਜਿਹੜੀ ਹੈ ਨਾ, ਇਹ ਕਿਤੇ ਨਹੀਂ ਮਿਲ ਸਕਦੀ। ਗਰੀਬ ਬੱਚਿਆਂ ਨਾਲ ਬਹਿ ਕੇ ਇੰਜੋਏ ਚਾਹ। ਮੈਨੂੰ ਇਸ ਗੱਲ ਦੀ ਖੁਸ਼ੀ ਘੱਟ ਆ, ਮੈਂ ਚਾਹ ਪੀਣਾ ਇੱਥੇ। ਮੈਨੂੰ ਇਹਨਾਂ ਇਸ ਗੱਲ ਦੀ ਬਹੁਤ ਖੁਸ਼ੀ ਆ ਵੀ ਇਹਨਾਂ ਬੱਚਿਆਂ ਨਾਲ ਆਪਾਂ ਟਾਈਮ ਸਪੈਂਡ ਕੀਤਾ। ਉੱਧਰੋਂ ਅਚਾਨਕ ਇਹ ਆ ਗਏ ਤੋ ਮੈਂ ਤੇ ਇਹਨਾਂ ਨੂੰ ਖਾਂਦਿਆਂ ਦੇਖ ਕੇ ਆਪਣਾ ਮਨ ਬਹੁਤ ਖੁਸ਼ ਹੋਇਆ। ਤੇ ਤੁਸੀਂ ਵੀ ਕੋਸ਼ਿਸ਼ ਕਰਿਆ ਕਰੋ, ਜਦੋਂ ਕਿਤੇ ਜਿੱਦਾਂ ਤੁਹਾਨੂੰ ਕੋਈ ਬੱਚੇ ਗਰੀਬ ਦਿਖਦੇ ਆ, ਜਾਂ ਕੋਸ਼ਿਸ਼ ਕਰਿਆ ਕਰੋ ਜਿੰਨਾ ਵੀ ਹੋ ਸਕਦਾ ਵੱਧ ਤੋਂ ਵੱਧ ਉਹਨਾਂ ਲਈ ਆਪਣਾ ਦਸਵੰਧ ਦਾਨ ਕੱਢਿਆ ਕਰੋ। ਦੇਖ ਲਿਆ ਕਰੋ ਜੇ ਕੋਈ ਚੱਪਲ ਨਹੀਂ ਆ, ਹੁਣ ਜਿੱਦਾਂ ਮੌਸਮ ਆ ਗਰਮ ਤੇ ਬੱਚਿਆਂ ਦੇ ਪੈਰਾਂ 'ਚ ਚੱਪਲਾਂ ਨਹੀਂ ਆ, ਜਾਂ ਲਿਕੁਇਡ ਕੋਈ ਪਾਣੀ, ਕੋਲਡ ਡਰਿੰਕ, ਬੱਚਿਆਂ ਨੂੰ ਧਿਆਨ ਰੱਖਿਆ ਕਰੋ, ਕਿਉਂਕਿ ਆਪਾਂ ਖਾਂਦੇ ਹਾਂ, ਆਪਣੇ ਬੱਚੇ ਆ ਘਰ 'ਚ, ਉਹਨਾਂ 'ਤੇ ਲਾ ਕੇ ਦੇਖਿਆ ਕਰੋ ਯਾਰ ਵੀ ਜੇ ਉਹ ਭੁੱਖੇ ਹੋਣ ਜਾਂ ਉਹ ਚੱਪਲਾਂ ਤੋਂ ਬਿਨਾਂ ਹੋਣ ਤਾਂ ਕਿੱਦਾਂ ਫੀਲ ਹੁੰਦਾ। ਇਸ ਲਈ ਇਹ ਵੀ ਆਪਣੇ ਬੱਚੇ ਆ। ਠੀਕ ਆ, ਹੋਰ ਤਾਂ ਨਹੀਂ ਕੁਝ ਖਾਣਾ?
ਚਾਹ ਵੀ ਬਹੁਤ ਵਧੀਆ ਬਣੀ ਯਾਰ ਤੁਹਾਡੀ।
ਸਾਡੀ ਵੀ ਲੱਗੀ ਹੋਈ ਆ।
ਤੇ ਆਓ ਤੁਸੀਂ ਸਾਰੇ ਜਾਣੇ ਦੋਸਤਾਂ ਨਾਲ, ਯਾਰਾਂ ਦੋਸਤਾਂ ਨਾਲ, ਫੈਮਿਲੀ ਨਾਲ, ਬੱਚਿਆਂ ਨਾਲ ਆ ਕੇ ਇੱਕ ਵਾਰੀ ਚਾਹ ਮਸਾਲੇ ਵਾਲੀ ਟਰਾਈ ਕਰੋ, ਬਹੁਤ ਵਧੀਆ ਬਣਾਉਂਦੇ ਆ। ਮਿਲਦੇ ਆ ਜੀ ਨੈਕਸਟ ਵਲੌਗ 'ਚ। ਵੀਡੀਓ ਨੂੰ ਸ਼ੇਅਰ ਕਰਿਓ ਵੱਧ ਤੋਂ ਵੱਧ, ਚੈਨਲ ਸਬਸਕ੍ਰਾਈਬ ਕਰ ਲਓ। ਧੰਨਵਾਦ। ਠੀਕ ਹੈ, ਚਲੋ ਜਾਓ ਖੇਡੋ ਹੁਣ, ਠੀਕ ਆ, ਖਾ ਲਓ ਹੁਣ ਇਹਨੂੰ, ਠੀਕ ਆ। ਤੇ ਤੁਸੀਂ ਸਾਰੇ ਜਾਣੇ ਆਓ ਇੱਥੇ ਟੀ ਐਂਡ ਟਾਕ ਤੇ, ਲਾਡੋ ਵਾਲੀ ਰੋਡ, ਨੀਅਰ ਪੰਜਾਬੀ ਢਾਬਾ ਤੇ
दैनिक भास्कर के सामने, दैनिक भास्कर के सामने।
ਦੈਨਿਕ ਭਾਸਕਰ ਦੇ ਸਾਹਮਣੇ ਹੈ ਨਾ, ਠੀਕ ਆ।
हाँ जी।
ਤੇ ਆਓ ਯਾਰਾਂ ਦੋਸਤਾਂ ਨਾਲ, ਫੈਮਿਲੀ ਨਾਲ, ਬੱਚਿਆਂ ਨਾਲ ਆਓ। ਇੱਕ ਵਾਰੀ ਮੇਰੇ ਕਹਿਣ ਤੇ ਚਾਹ ਜ਼ਰੂਰ ਪੀ ਕੇ ਜਾਓ ਇੱਥੋਂ ਮਸਾਲੇ ਵਾਲੀ, ਫਿਰ ਯਾਦ ਕਰੋਗੇ। ਤੇ ਬਹੁਤ ਵਧੀਆ ਚਾਹ। ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਚੈਨਲ ਸਬਸਕ੍ਰਾਈਬ ਕਰ ਲਓ ਤੇ ਗਾਣਾ ਵੀ ਆ ਰਿਹਾ ਜਲਦੀ। ਤੇ ਮਿਲਦੇ ਹਾਂ ਜੀ ਹੁਣ ਤੁਹਾਨੂੰ ਆਪਾਂ ਨੈਕਸਟ ਵਲੌਗ ਦੇ ਵਿੱਚ। ਧੰਨਵਾਦ।
ਚੱਪਲ।
ਆਹ ਦੇਖ ਲਓ ਤੁਸੀਂ, ਪਾਰਕਿੰਗ ਦਾ ਬਹੁਤ ਵਧੀਆ ਏਰੀਆ, ਬਹੁਤ ਖੁੱਲ੍ਹਾ, ਤੁਸੀਂ ਆ ਸਕਦੇ ਹੋ। ਤੇ ਦੈਨਿਕ ਭਾਸਕਰ ਦੇ ਸਾਹਮਣੇ ਹੀ ਆ।
ਤੇਰਾ ਆ, ਮੈਨੂੰ ਸੁਪਨਾ ਆਉਣਾ ਤੂੰ।
ਤੇ ਆਹ ਦੇਖ ਲਓ, ਰੋਡ ਬਹੁਤ ਖੁੱਲ੍ਹਾ, ਤੁਸੀਂ ਆ ਸਕਦੇ ਹੋ। ਤੇ ਟੀ ਐਂਡ ਟਾਕ ਤੇ ਯਾਰਾਂ ਦੋਸਤਾਂ ਨਾਲ, ਫੈਮਿਲੀ ਨਾਲ, ਬੱਚਿਆਂ ਨਾਲ। ਪਾਰਕਿੰਗ ਦਾ ਵਧੀਆ ਸੀ ਸਾਰਾ, ਦੇਖ ਸਕਦੇ ਹੋ। ਮਿਲਦੇ ਆ ਜੀ ਤੁਹਾਨੂੰ ਆਪਾਂ ਨੈਕਸਟ ਵਲੌਗ 'ਚ। ਤੇ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ, ਚੈਨਲ ਸਬਸਕ੍ਰਾਈਬ ਕਰ ਲਓ। ਧੰਨਵਾਦ।